ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ vlog 'ਚ। ਝੋਨਾ ਝੋਨਾ ਲਾ ਕੇ ਫ੍ਰੀ ਹੋ ਗਏ ਤੇ ਅੱਜ ਮੈਂ ਪਸ਼ੂਆਂ 'ਚ ਵੜਿਆ ਤੇ ਮੈਨੂੰ ਮਹਿਸੂਸ ਹੋਇਆ ਵੀ ਗਾਵਾਂ ਦੇ ਦੋਵਾਂ ਦੇ ਨਹੁੰ ਕੱਟਣ ਵਾਲੇ ਆ, ਤੇ ਪਰ ਦੋਵੇਂ ਗਾਵਾਂ ਸੂਣ ਵਾਲੀਆਂ ਸੀਗੀਆਂ ਆਪਣੀਆਂ, ਤਾਂ ਹੀ ਰਿਸਕ ਜਿਹਾ ਸੀਗਾ। ਪਰ ਫਿਰ ਵੀ ਅਸੀਂ ਇੱਕ ਤਜਰਬੇਕਾਰ ਬੰਦੇ ਨੂੰ ਅਪਰੋਚ ਕੀਤਾ, ਮਤਲਬ ਉਹਨੂੰ ਪੁੱਛਿਆ ਵੀ ਜੇ ਐਂ ਕਰਕੇ ਗਾਵਾਂ ਸੂਣ ਵਾਲੀਆਂ ਤੇ ਜੇ ਤੁਸੀਂ ਨਹੁੰ ਕੱਟ ਦਿਓਗੇ ਤਾਂ ਠੀਕ ਆ। ਕਹਿੰਦਾ ਵੀ ਮੇਰੇ ਕੋਲ ਤਜਰਬਾ ਹੈਗਾ ਥੋੜ੍ਹਾ ਜਿਹਾ ਤੇ ਮੈਂ ਬੜੇ ਆਰਾਮ ਨਾਲ, ਐਂ ਹੁੰਦਾ ਨਾ ਵੀ ਪਸ਼ੂ ਨਹੁੰ ਨੂੰ ਕਟਾਉਣੇ ਉਦੋਂ ਡਿੱਗ ਡੁੱਗ ਪੈਂਦਾ ਤੇ ਪਸ਼ੂ ਦੇ ਸੱਟ ਵੀ ਲੱਗ ਸਕਦੀ, ਸੂਣ ਵਾਲੇ ਪਸ਼ੂ ਦਾ ਬੱਚਾ ਵੀ ਹਿੱਲ ਸਕਦਾ। ਦੋਵੇਂ ਗਾਵਾਂ ਦੇ ਸੂਣ 'ਚ ਵੀਹ ਕੁ ਦਿਨ ਰਹਿੰਦੇ ਆ, ਵੀਹ ਵੀਹ ਦਿਨ, ਤੇ ਦੋਵੇਂ ਆਪਾਂ ਸੇਲ ਵੀ ਕਰਨੀਆਂ ਵੈਸੇ, ਜਦੋਂ ਨੇੜੇ ਆ ਗਈਆਂ ਉਦੋਂ ਵੀਡੀਓ ਪਾਵਾਂਗੇ ਇਸ ਵਿਸ਼ੇ 'ਤੇ ਵੀ ਵੀ ਆਪਾਂ ਸੇਲ ਕਰਨੀ ਆ। ਤੇ ਉਹ ਤੋਂ ਬਾਅਦ ਬਾਈ ਆ ਗਿਆ ਤੇ ਮਣੀ ਆਪਣੇ ਖੇਤ ਕੰਮ ਕਰਦਾ ਹੁੰਦਾ, ਕਦੇ ਕਦੇ ਆਉਂਦਾ, ਤੇ ਅੱਜ ਉਹ ਆਪਣੇ ਘਰੇ ਸੀਗਾ। ਸੋ ਉਹਨੇ ਨਾਲ ਲੱਗ ਕੇ, ਇਹਨੂੰ ਤਜਰਬਾ ਜ਼ਿਆਦਾ ਆ ਮਣੀ ਨੂੰ, ਉਹਨੇ ਨਾਲ ਲੱਗ ਕੇ ਗਾਂ ਫੜ ਲਈ ਤੇ ਪਹਿਲਾਂ ਮੂਹਰਲੇ ਪੈਰ ਸਾਫ਼ ਕਰਨ ਲੱਗ ਪਏ। ਬਾਈ ਨੇ ਪਹਿਲਾਂ ਮੂਹਰਲੇ ਪੈਰ ਦੇ ਵਿੱਚ ਆਪਦਾ ਸੰਦ ਸੰਦੇੜਾ ਜਿਹਾ ਸੈੱਟ ਕਰਕੇ ਤੇ ਮੂਹਰਲੇ ਪੈਰ ਸਾਫ਼ ਕਰਤੇ। ਪਹਿਲਾਂ ਇੱਕ ਪੈਰ ਕੀਤਾ, ਥੋੜ੍ਹਾ ਥੋੜ੍ਹਾ ਗਾਂ ਹਿੱਲਦੀ ਸੀ, ਫਿਰ ਉਹ ਤੋਂ ਬਾਅਦ ਥੋੜ੍ਹਾ ਜਿਹਾ ਡਰਾਈ, ਥੋੜ੍ਹੀ ਜਿਹੀ ਧਮਕਾਈ, ਧਮਕੀ ਮੰਨ ਗਈ, ਨਾਲ ਮਣੀ ਖੜ੍ਹਾ ਰਿਹਾ ਤੇ ਫਿਰ ਇੱਦਾਂ ਕਰਦਿਆਂ ਕਰਾਉਂਦਾ ਗਾਂ ਦੇ ਪੈਰ ਬਣਾਉਣ ਲੱਗ ਪਿਆ ਬਾਈ। ਬਾਈ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਵੀ ਕੀਤੀਆਂ, ਪੈਸੇ ਦੀ ਗੱਲ ਵੀ ਕੀਤੀ। ਉਹ ਕਹਿੰਦਾ ਵੀ ਇਹਨਾਂ ਨੂੰ ਗਾਂ ਦੇ ਪੈਰ ਬਣਾਉਣ 'ਤੇ ਤਾਂ ਮਿੰਟ ਦਸ ਹੀ ਦਸ ਹੀ ਲੱਗਦੇ ਆ, ਦਸ ਤਾਂ ਲੱਗਦੇ ਨਹੀਂ, ਪੰਜ ਸੱਤ ਮਿੰਟਾਂ 'ਚ ਚਾਰ ਪੈਰ ਬਣ ਜਾਂਦੇ ਜੇ ਗਾਂ ਟਿਕ ਕੇ ਪਸ਼ੂ ਖੜ੍ਹਾ ਰਵੇ। ਜੇ ਹਿੱਲੇ, ਭੱਜਾ ਭਜਾਈ ਕਰੇ, ਫਿਰ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ। ਉਸ ਤੋਂ ਬਾਅਦ ਗੱਲਾਂ ਬਾਤਾਂ ਕਰਦੇ ਪਿਛਲੇ ਪੈਰ 'ਤੇ ਪਹੁੰਚ ਗਿਆ। ਮੈਟ 'ਤੇ ਸੀਗਾ ਤੇ ਮੈਟ 'ਤੇ ਨਾ ਮੈਟ ਦੇ ਵਿੱਚ ਦੀ ਟੱਪਦੀ ਸੀ ਛੈਣੀ ਜਿਹੜੀ ਨਾ ਬਾਈ ਆ ਬਣਾਈ ਜਾਂਦਾ ਨਾ ਨਹੁੰ। ਉਹ ਤੋਂ ਬਾਅਦ ਅਸੀਂ ਪਰਲੇ ਪਾਸੇ ਲੈ ਗਏ ਮੈਟ 'ਤੇ, ਉੱਥੇ ਬਣਾਉਣ ਲੱਗ ਪਿਆ। ਕਹਿੰਦਾ ਵੀ ਲੋਕ ਯਾਰ ਨਾ ਸਾਡੇ ਤੋਂ ਖੁਸ਼ ਨਹੀਂ ਗੇ, ਜਦੋਂ ਅਸੀਂ ਬਣਾਉਣ ਜਾਂਦੇ ਉਹ ਕਹਿੰਦੇ ਤੁਸੀਂ ਪੰਜ ਮਿੰਟ ਲਾਇਆ ਤਾਂ ਤੁਹਾਨੂੰ ਤਿੰਨ ਚਾਰ ਸੌ ਪੰਜ ਸੌ ਰੁਪਈਆ ਬਣ ਗਿਆ ਇੱਕ ਗਾਂ ਦਾ। ਪਰ ਉਹ ਸਾਡੀ ਕਲਾ ਨਹੀਂ ਦੇਖਦੇ, ਸਾਡਾ ਕੰਮ ਨਹੀਂ ਦੇਖਦੇ, ਅਸੀਂ ਕਿਸ ਤਰੀਕੇ ਨਾਲ ਪਸ਼ੂ ਦਾ ਨਹੁੰ ਕੱਟਦੇ ਹਾਂ। ਸਾਡੇ ਕੋਲ ਤਜਰਬਾ ਵੱਧ ਘੱਟ, ਛੈਣੀ ਨਹੀਂ ਵੱਜਦੀ, ਨੁਕਸਾਨ ਹੋ ਜਾਊਗਾ ਤਾਂ ਫਿਰ ਉਹ ਅਸੀਂ ਜ਼ਿੰਮੇਵਾਰ ਹਾਂ ਉੱਥੇ। ਲੋਕ ਸਿਰਫ ਇਸ ਚੀਜ਼ ਦੇ ਪੈਸੇ ਵੇਖਦੇ ਆ ਵੀ ਇਹਨਾਂ ਨੇ ਦਸ ਮਿੰਟ ਲਾਏ ਤੇ ਤਿੰਨ ਸੌ ਰੁਪਈਆ, ਚਾਰ ਸੌ ਰੁਪਈਆ ਬਣਾ ਲਿਆ। ਲੋਕ ਸਾਨੂੰ ਜੱਜਮੈਂਟ ਗਲਤ ਤਰੀਕੇ ਨਾਲ ਕਰਦੇ, ਲੋਕ ਲੜਦੇ ਵੀ ਆ ਵੀ ਇਹ ਕਾ ਇਹ ਗੱਲਾਂ ਚੰਗੀਆਂ ਨਹੀਂ, ਪਰ ਕਿਤੇ ਨਾ ਕਿਤੇ ਜਿਹੜੇ ਵੱਡੇ ਫਾਰਮਰ ਆ ਜਾਂ ਜਿਹੜੇ ਬੰਦੇ ਪਸ਼ੂ ਰੱਖਦੇ ਆ, ਜਿਨ੍ਹਾਂ ਨੂੰ ਸਮਝ ਆ, ਉਹ ਬੰਦੇ ਸਾਡੇ ਨਾਲ ਐਗਰੀ ਹੋ ਜਾਂਦੇ ਆ ਤੇ ਸਾਨੂੰ ਪੈਸੇ ਵਗੈਰਾ ਸਹੀ ਦੇ ਦਿੰਦੇ। ਜ਼ਿਆਦਾਤਰ ਥਾਵਾਂ 'ਤੇ ਰੌਲਾ ਹੀ ਪੈਂਦਾ ਤੇ ਸਾਡਾ ਕੰਮ ਵੀ ਅੱਗੇ ਨਾਲੋਂ ਬਹੁਤ ਘੱਟ ਗਿਆ ਕਿਉਂਕਿ ਲੋਕ ਪਸ਼ੂ ਪਸ਼ੂ ਰੱਖਣੋਂ ਹਟ ਗਏ ਆ। ਸੋ ਇੱਦਾਂ ਗੱਲਾਂ ਬਾਤਾਂ ਕਰਦੇ ਪਿਛਲੇ ਪੈਰ ਇਹਦੇ ਗਾਂ ਦੇ ਆਪਣੀ ਦੇ ਜ਼ਿਆਦਾ ਵਧੇ ਸੀ ਤੇ ਦਰਦ ਮਨਾਉਂਦੀ ਸੀ, ਪਿਛਲੇ ਪੈਰਾਂ ਤੋਂ ਲੰਗ ਮਾਰਦੀ ਸੀ ਥੋੜ੍ਹਾ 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 ਥੋੜ੍ਹਾ, ਜਦੋਂ ਤੁਰਦੀ ਸੀ ਨਾ ਲੰਗ ਮਾਰਦੀ ਸੀ, ਜਿਹਦੇ ਨਾਲ ਇਹਦਾ ਮਤਲਬ ਸੂਣ ਵਾਲੀ ਆ ਤੇ ਕਿਤੇ ਨਾ ਕਿਤੇ ਇਹਦੇ ਦੁੱਧ 'ਤੇ ਵੀ ਅਸਰ ਪੈਣਾ ਸੀਗਾ।
ਕਿਉਂਕਿ ਜਿਹੜਾ ਮੰਨ ਲਓ ਆਪਾਂ ਨੂੰ ਕੋਈ ਬਿਮਾਰੀ ਆ ਤਾਂ ਆਪਾਂ ਗਰੋਥ ਨਹੀਂ ਨਾ ਕਰਾਂਗੇ, ਆਪਣੀ ਗਰੋਥ ਰੁਕ ਜੂਗੀ। ਉਂਗਲ 'ਤੇ ਸੱਟ ਵੱਜੀ ਹੋਵੇ ਤਾਂ ਸਾਰਾ ਸਰੀਰ ਖੜ੍ਹ ਜਾਂਦਾ, ਉਹੀ ਸਿਸਟਮ ਪਸ਼ੂ ਦਾ। ਬਸ ਪਸ਼ੂ ਨੇ ਬੋਲ ਕੇ ਨਹੀਂ ਦੱਸਣਾ ਵੀ ਮੇਰੇ ਫਲਾਣੇ ਥਾਂ 'ਤੇ ਦਰਦ ਹੁੰਦਾ। ਉਹਨੇ ਪੱਠੇ ਛੱਡਣੇ ਆ, ਜਾਂ ਜੇ ਲੱਤਾਂ 'ਤੇ ਦਰਦ ਆ ਤਾਂ ਲੰਗ ਮਾਰ ਕੇ ਵਿਖਾਉਣਾ, ਜੇ ਸਰੀਰ ਠੀਕ ਨਹੀਂ ਤਾਂ ਬੈਠੇ ਰਹਿਣਾ। ਬਸ ਇਹੀ ਪਸ਼ੂ ਨੇ ਨਿਸ਼ਾਨੀਆਂ ਦੇਣੀਆਂ, ਹੋਰ ਵਿਚਾਰੇ ਨੇ ਬੋਲ ਕੇ ਤਾਂ ਆਪਾਂ ਨੂੰ ਦੱਸਣਾ ਨਹੀਂ, ਆਪਾਂ ਨੂੰ ਆਪ ਨੂੰ ਸਮਝਣਾ ਪੈਣਾ। ਅਤੇ ਇਹ ਦੋਵੇਂ ਗਾਵਾਂ ਆਪਾਂ ਸੇਲ ਵੀ ਕਰਨੀਆਂ, ਅੱਜ ਤੋਂ ਦਸਾਂ ਬਾਰਾਂ ਦਿਨਾਂ ਤੱਕ ਵੀਡੀਓ ਵੀ ਪਾਵਾਂਗੇ, ਪੰਦਰਾਂ ਦਿਨਾਂ ਤੱਕ, ਵੀ ਕਿੰਨੇ ਪੈਸੇ ਲੈਣੇ ਆ। ਇਹਨਾਂ ਦਾ ਦੁੱਧ ਦੋਵਾਂ ਥੱਲੇ ਹੈਗਾ ਵੀਹ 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 ਤੋਂ ਬਾਈ ਲੀਟਰ ਦੋਵਾਂ ਥੱਲੇ। ਇੱਕ ਗਾਂ ਜਿਹੜੀ ਇੱਥੇ ਤੁਹਾਨੂੰ ਦਿਸੂਗੀ ਡੱਬੀ ਜੀ, ਚਿੱਟੀ ਤੇ ਡੱਬੀ, ਉਹਦੇ ਤਿੰਨ ਥਣ ਆ, ਪਰ ਉਹ ਦੁੱਧ ਬਹੁਤ ਦਿੰਦੀ ਹੈ, ਦੁੱਧ ਉਹਦਾ ਹੈਗਾ ਅਠਾਰਾਂ ਪਲੱਸ। ਅਤੇ ਜਿਹੜੀ ਆਹ ਗਾਂ ਜਿਹਦੇ ਆਪਾਂ ਥਣ ਕੱਟੀ ਜਾਂਦੇ ਹਾਂ, ਇਹਦਾ ਦੁੱਧ ਹੈਗਾ ਬਾਈ ਪਲੱਸ, ਬਾਈ ਲੀਟਰ ਤੋਂ ਪਲੱਸ ਦੁੱਧ ਦੇਊਗੀ ਇਹ। ਜਿਹੜੀ ਪਰਲੇ ਪਾਸੇ ਡੱਬੀ ਗਾਂ ਦੀਂਦੀ ਆ, ਉਹ ਥਣ ਉਹਦੇ ਤਿੰਨ ਆ, ਮਾਰਕੀਟ ਕੀਮਤ ਉਹਦੀ ਘੱਟ ਆ, ਪਰ ਦੁੱਧ ਉਹਦੇ ਥੱਲੇ ਅਠਾਰਾਂ ਤੋਂ ਉੱਨੀ ਕਿੱਲੋ ਹੈਗਾ, ਜੇ ਉਹਦੀ ਚੰਗੀ ਖੁਰਾਕ ਚੰਗੀ ਸੇਵਾ ਹੋਵੇ ਤਾਂ। ਕੋਸ਼ਿਸ਼ ਹੈਗੀ ਆ ਵੀ ਦੋਵੇਂ ਗਾਵਾਂ ਸੇਲ ਕਰਨੀਆਂ ਅਸੀਂ ਤਾਂ, ਹੋਰ ਪਸ਼ੂ ਲਿਆਉਣੇ ਥੋੜ੍ਹੇ ਜਿਹੇ ਇੱਦੋਂ ਚੰਗੀ ਕੁਆਲਿਟੀ ਦੇ, ਮਤਲਬ ਡੇਢ ਡੇਢ ਲੱਖ ਰੁਪਈਏ ਦੇ ਆਸੇ-ਪਾਸੇ ਪੈਸੇ ਲਾਵਾਂਗੇ, ਫਾਰਮ ਨੂੰ ਥੋੜ੍ਹਾ ਜਿਹਾ ਵਧੀਆ ਬਣਾਵਾਂਗੇ। ਅਤੇ ਨੈਕਸਟ ਵੀਡੀਓ ਇਹਦੇ ਰਿਲੇਟਡ ਹੀ ਪਾਉਣੇ ਆ ਆਪਾਂ। ਆਪਣਾ ਫਾਰਮ ਤੁਹਾਨੂੰ ਦਿਖਾਉਣਾ, ਨਿੱਕਾ ਜਿਹਾ ਬਣਾਇਆ ਆਪਾਂ ਤਿੰਨ ਚਾਰ ਪਸ਼ੂਆਂ ਦਾ, ਇਹਦੇ ਵਿੱਚ ਕੀ ਕੀ ਸਹੂਲਤਾਂ, ਕਿਵੇਂ ਕਿਵੇਂ ਬਣਾਇਆ, ਕੀ ਪਾਣੀ ਦੀ ਨਿਕਾਸੀ ਆ, ਕਿਸ ਤਰੀਕੇ ਦਾ ਪ੍ਰਬੰਧ ਆ, ਕਿਉਂਕਿ ਪਸ਼ੂ ਆਪਾਂ ਖੁੱਲ੍ਹੇ ਰੱਖਦੇ ਹਾਂ, ਇਹਦੇ 'ਚ ਬੰਨ੍ਹਦੇ ਨਹੀਂ, ਸੰਗਲ ਨਹੀਂ ਪਾਉਂਦੇ, ਦੋਵੇਂ ਗਾਵਾਂ ਖੁੱਲ੍ਹੀਆਂ ਰਹਿੰਦੀਆਂ। ਆਹ ਦੇਖੋ, ਇੰਨਾ ਨਹੁੰ ਵਧਿਆ ਹੋਇਆ ਸੀ ਅਤੇ ਦਰਦ ਤਾਂ ਫਿਰ ਵਿਚਾਰੀ ਦੇ ਹੋਣਾ ਹੀ ਆ। ਆਪਣੇ ਮਾੜਾ ਜਿਹਾ ਉਂਗਲ 'ਚ ਨਹੁੰ ਵੜ ਜੇ ਤਾਂ ਆਪਣੇ ਕਿੰਨਾ ਦਰਦ ਹੁੰਦਾ। ਸੋ ਪਸ਼ੂ ਬੋਲ ਨਹੀਂ ਸਕਦਾ। ਸਾਰੇ ਜਣੇ ਤੁਸੀਂ ਵੀ ਧਿਆਨ ਰੱਖਿਆ ਕਰੋ, ਮੌਕੇ ਮੌਕੇ 'ਤੇ ਨਹੁੰ ਨੂੰ ਵਗੈਰਾ ਕਟਾਉਂਦੇ ਰਿਹਾ ਕਰੋ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਧੰਨਵਾਦ ਜੀ।